ਸਤਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੁਗ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਜੁੜ ਮਿਲ ਬੈਠੇ ਗੁਰਮੁਖ ਪਿਆਰੇ ਸਤਸੰਗੀ ਸੰਤ ਜਨੋ, ਕਰੋ ਰਸਨਾ ਪਵਿੱਤਰ ਪਿਆਰ ਸਤਿਕਾਰ ਦੇ ਨਾਲ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਜੋ ਸ਼ਬਦ ਆਪਾਂ ਕੱਲ ਵਿਚਾਰ ਰਹੇ ਸੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਸ੍ਰੀ ਰਾਗ ਦੇ ਵਿੱਚੋਂ ਚੌਦਵਾਂ ਸ਼ਬਦ ਪੰਨਾ ਨੰਬਰ ਉੱਨੀ ਦੇ ਉੱਪਰ, ਜਿਹਦੀ ਵਿਚਾਰ ਆਪਾਂ ਰਹਾਉ ਵਾਲੇ ਬੰਦ ਤੱਕ ਕੱਲ ਕੀਤੀ ਸੀ। ਸੁੰਨੀ ਦੇਹ ਡਰਾਵਨੀ ਜਾ ਜੀਉ ਵਿੱਚੋਂ ਜਾਈ, ਪਾਹੇ ਬੁਲੰਦੀ ਵਿਜ ਵੀ ਧੂ ਨਾ ਨਿਕਸਿਓ ਕਾਈ। ਪੰਚੇ ਰੁੰਨੇ ਦੁੱਖ ਭਰੇ ਬਿਨਸੇ ਦੂਜੈ ਭਾਈ। ਮੂੜੇ ਰਾਮ ਜਪੋ ਗੁਣ ਸਾਰ, ਹਉਮੈ ਮਮਤਾ ਮੋਹਣੀ ਸਭ ਮੁਠੀ ਅਹੰਕਾਰ ਰਹਾਉ। ਇਹ ਪੂਰੇ ਸ਼ਬਦ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਠੱਗੀ ਦੀ ਗੱਲ ਕਰ ਰਹੇ ਨੇ, ਅਹੰਕਾਰ ਦੀ ਗੱਲ ਕਰ ਰਹੇ ਨੇ, ਮੋਹ ਮਮਤਾ ਦੀ ਗੱਲ ਕਰ ਰਹੇ ਨੇ। ਰਹਾਉ ਤੋਂ ਅਗਲੀ ਪੰਕਤੀ ਦੀ ਆਪਾਂ ਵਿਚਾਰ ਕਰ ਰਹੇ ਸੀ, ਜਿਨੀ ਨਾਮ ਵਿਸਾਰਿਆ ਦੂਜੀ ਕਾਰ ਅਲੱਗ। ਇੱਥੋਂ ਤੱਕ ਆਪਾਂ ਵਿਚਾਰਿਆ ਸੀ ਦੂਜੀ ਕਾਰ ਕੀ ਹੈ, ਇਹ ਕੱਲ ਆਪਾਂ ਸਮਝ ਚੁੱਕੇ ਸੀ ਵੀ ਆਪਣੇ ਸਹੀ ਮਕਸਦ ਤੋਂ ਖੁੰਝ ਕੇ ਹੋਰ ਤਰੀਕਿਆਂ ਦੇ ਨਾਲ ਲਾਲਚ ਕਰਨਾ, ਤਮਾ ਅੰਦਰ ਪੈਦਾ ਹੋਣੀ, ਜਾਂ ਬਸ ਇਦਾਂ ਸਮਝਣਾ ਵੀ ਸਭ ਕੁਝ ਮੇਰਾ ਹੀ ਹੋਵੇ, ਦੂਜੇ ਦਾ ਗਲਾ ਘੁੱਟ ਕੇ ਆਪਣੇ ਸਵਾਰਥ ਦੀ ਖਾਤਰ ਹਰੇਕ ਦੇ ਉੱਪਰ ਅਤਿਆਚਾਰ ਕਰਨਾ, ਕਹਿ ਲਓ ਠੱਗੀ ਮਾਰਨੀ, ਕਿਸੇ ਨਾਲ ਧੋਖਾ ਕਰਨਾ, ਕਿਸੇ ਦਾ ਹੱਕ ਖਾਣਾ।
ਇਹ ਹੈ ਦੂਜੀ ਕਾਰ। ਇੱਕ ਕਾਰ ਸਾਡੀ ਸਾਰੇ ਅਸੀਂ ਕੋਈ ਨਾ ਕੋਈ ਕੰਮ ਧੰਦਾ ਕਰਦੇ ਹਾਂ, ਉਹ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਹੈ। ਬਹੁਤੀ ਵਾਰੀ ਅਸੀਂ ਇਹਨਾਂ ਸ਼ਬਦਾਂ ਨੂੰ ਇਦਾਂ ਸੁਣ ਲੈਂਦੇ ਹਾਂ ਜਾਂ ਪ੍ਰਚਾਰੇ ਜਾਂਦੇ ਨੇ ਵੀ ਇਹ ਕਾਜ ਜਿਹੜੇ ਬੰਦਾ ਕਰਦਾ ਇਹ ਸਾਰੇ ਅਵਰ ਕਾਜ ਨੇ। ਇਹ ਅਵਰ ਕਾਜ ਨਹੀਂ ਭਾਈ, ਗੁਰੂ ਨਾਨਕ ਪਾਤਸ਼ਾਹ ਨੇ ਆਪ ਸਾਨੂੰ ਖੇਤੀ ਕਰਕੇ, ਹਲ ਵਾਹ ਕੇ, ਨੌਕਰੀ ਕਰਕੇ, ਹੱਟੀ ਤੇ ਕੰਮ ਕਰਕੇ, ਮੋਦੀ ਖਾਨੇ 'ਚ ਨੌਕਰੀ ਕਰਕੇ, ਭਗਤ ਨਾਮਦੇਵ ਜੀ ਵਰਗਿਆਂ ਦੀ ਬਾਣੀ ਦਰਜ ਕਰਕੇ, ਜਿਹੜੇ ਕਹਿੰਦੇ ਨੇ ਹਾਥ ਪਾਉ ਕਰ ਕੰਮ, ਵੀ ਮਤਲਬ ਹੱਥਾਂ ਪੈਰਾਂ ਨਾਲ ਕੰਮ ਕਰ, ਤੇਰੇ ਚਿੱਤ ਦੇ ਵਿੱਚ ਸੱਚ ਵਸਿਆ ਹੋਵੇ। ਜਿੰਨੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨਿਆਂ ਦੀ ਬਾਣੀ ਹੈ, ਪੈਂਤੀ ਮਹਾਂਪੁਰਖਾਂ ਦੀ, ਪੈਂਤੀ ਦੇ ਪੈਂਤੀ ਕਿਰਤ ਕਰਨ ਵਾਲੇ ਨੇ, ਕੋਈ ਵੀ ਵਿਹਲੜ ਨਹੀਂ ਹੈ। ਕਾਰ ਕਰਨ ਵਾਲੇ ਨੇ, ਮਤਲਬ ਕੰਮ ਕਰਨ ਵਾਲੇ ਨੇ, ਕਿੱਤਾ ਕਰਨ ਵਾਲੇ ਨੇ। ਇਸ ਕਰਕੇ ਕਿਰਤ ਸਾਨੂੰ ਬੜੀ ਲਾਜ਼ਮੀ ਹੈ। ਕੋਈ ਵੀ ਕੰਮ ਹੈ ਭਾਵੇਂ, ਕੰਮ ਕੋਈ ਮਾੜਾ ਨਹੀਂ ਹੈ, ਕੰਮ ਜਿਹੜਾ ਮਨੁੱਖ ਕਰਦਾ, ਹਾਂ ਧੋਖਾ ਠੱਗੀ ਆਪਣਾ ਉਹਦੇ ਤੋਂ ਬਚੀਏ, ਉਹ ਦੂਜੀ ਕਾਰ ਅਲੱਗ। ਸਤਿਗੁਰੂ ਕਹਿੰਦੇ ਜਿੰਨੀ ਨਾਮ ਵਿਸਾਰਿਆ, ਮਤਲਬ ਜਿਨ੍ਹਾਂ ਨੇ ਸੱਚ ਨੂੰ ਵਿਸਾਰਤਾ, ਜਿਨ੍ਹਾਂ ਨੇ ਆਪਣੇ ਫਰਜ਼ ਨੂੰ ਵਿਸਾਰਤਾ, ਜਿਨ੍ਹਾਂ ਨੇ ਨਿਯਮ ਨੂੰ ਵਿਸਾਰਤਾ। ਜੇਤਾ ਕੀਤਾ ਤੇਤਾ ਨਾਉ, ਉੱਥੇ ਨਿਯਮ ਦੇ ਮੁਤਾਬਕ ਵੀ ਨਾ ਹੈ। ਇੱਥੇ ਨਾਮ ਦਾ ਅਰਥ ਆਪਾਂ ਕਰ ਲਈਏ ਵੀ ਫਰਜ਼। ਜਿਨੀ ਨਾਮ ਵਿਸਾਰਿਆ ਦੂਜੀ ਕਾਰ ਲੱਗ ਦੁਬਿਧਾ ਲਾਗੇ, ਪਚ ਮੂਏ ਅੰਤਰ ਤ੍ਰਿਸ਼ਨਾ ਅੱਗ। ਦੁਬਿਧਾ ਦਾ ਅਰਥ ਹੁੰਦਾ ਜੀ ਦੁਚਿੱਤਾਪਨ। ਦੋ ਪਾਸਿਆਂ ਦੇ ਵਿੱਚ ਮੇਰਤਾ ਤੇਰਤਾ ਚ ਕਹਿ ਲੋ। ਪਚ ਮੂਏ ਮਤਲਬ ਖੁਆਰ ਹੋ ਰਹੇ ਨੇ। ਮੂਏ ਦਾ ਅਰਥ ਹੁੰਦਾ ਮਰ ਜਾਣਾ, ਮਰ ਰਹੇ ਨੇ। ਸਰੀਰਕ ਤੌਰ ਤੇ ਨਹੀਂ, ਇਹ ਮਰ ਜਾਣਾ ਮਤਲਬ ਆਤਮਿਕ ਤੌਰ ਤੇ। ਜਿਹੜਾ ਮਨੁੱਖ ਬਸ ਮੇਰੀ ਮੇਰੀ 'ਚ ਹੀ ਫਸਿਆ ਹੋਇਆ ਹੈ, ਉਹ ਦੂਜੇ ਦੀ ਤਰੱਕੀ ਦੇਖ ਕੇ ਮਰ ਜਾਂਦਾ, ਆਤਮਿਕ ਤੌਰ ਤੇ ਮਰ ਜਾਂਦਾ, ਉਹਨਾਂ ਗੁਣਾਂ ਨੂੰ ਨਹੀਂ ਕਮਾਉਂਦਾ। ਗੁਆਂਢੀ ਗੁਆਂਢੀ ਦੀ ਤਰੱਕੀ ਦੇਖ ਕੇ ਮਰ ਜਾਂਦਾ। ਇਹ ਉਸ ਦੁਬਿਧਾ ਦੀ ਗੱਲ ਹੈ। ਸਤਿਗੁਰੂ ਜੀ ਇਹ ਤ੍ਰਿਸ਼ਨਾ ਦੂਜੀ ਕਾਰ, ਮਤਲਬ ਦੂਜੇ ਤੇ ਦੁਖੀ ਹੋਈ ਜਾਣਾ। ਜੇ ਮਿਹਨਤ ਕਰੇਗਾ ਮਨਾ, ਤੂੰ ਵੀ ਉਸ ਬੁਲੰਦੀ ਨੂੰ ਹਾਸਲ ਕਰ ਲਏਗਾ। ਪਰ ਮਿਹਨਤ ਤੋਂ ਬਿਨਾਂ ਜੇ ਬੰਦਾ ਬੈਠਾ ਹੀ ਭਾਲਦਾ ਵੀ ਇਦਾਂ ਇਦਾਂ ਕੁਝ ਨਹੀਂ ਹੋਣ ਵਾਲਾ। ਸਤਿਗੁਰੂ ਜੀ ਨੇ ਕਿੰਨੇ ਪਿਆਰੇ ਸ਼ਬਦ ਆਪਾਂ ਨੂੰ ਬਾਣੀ ਦੇ ਵਿੱਚ ਬਖਸ਼ਿਸ਼ ਕੀਤੇ ਨੇ, ਬਿਨ ਕਰਮਾ ਕਿਸ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ।
ਇਹਨਾਂ ਸ਼ਬਦਾਂ ਦੇ ਅਰਥ ਵੀ ਅਸੀਂ ਕੱਲਾ ਇੱਧਰ ਲੈ ਜਾਂਦੇ ਹਾਂ ਵੀ ਜੇ ਕਰਮਾਂ 'ਚ ਹੀ ਨਹੀਂ, ਕਰਮਾਂ 'ਚ ਵੀ ਮੈਂ ਕਹਿੰਦਾ ਤਾਂ ਬਣੇਗਾ ਜੇ ਬੰਦਾ ਹੱਥ ਹਿਲਾਏਗਾ। ਕਰਮ ਬੰਦਾ ਆਪਣੇ ਆਪ ਵੀ ਬਣਾਉਂਦਾ। ਬਹੁਤ ਸ਼ਬਦ ਗੁਰਬਾਣੀ ਦੇ ਇਦਾਂ ਦੇ ਵੀ ਸਾਨੂੰ ਪ੍ਰੇਰਿਤ ਕਰਦੇ ਨੇ। ਇਸ ਕਰਕੇ ਮਿਹਨਤ ਕਰਕੇ ਤਰੱਕੀ ਕਰਨੀ, ਕਾਰਜ ਕਰਨਾ, ਕਾਰ ਕਰਨੀ ਮਾੜੀ ਨਹੀਂ, ਪਰ ਜੇਕਰ ਦੁਬਿਧਾ ਦੇ ਵਿੱਚ ਬੰਦਾ ਲੱਗਿਆ ਪਿਆ, ਦੁਬਿਧਾ ਲਾਗੇ ਪਚ ਮੂਏ, ਤਾਂ ਸਤਿਗੁਰੂ ਕਹਿੰਦੇ ਉਹ ਆਤਮਿਕ ਮੌਤੇ ਮਰਿਆ ਪਿਆ। ਅੰਤਰ ਤ੍ਰਿਸ਼ਨਾ ਅੱਗ, ਅੰਦਰ ਉਹਦੇ ਤ੍ਰਿਸ਼ਨਾ ਦੀ ਅੱਗ ਬਲਦੀ ਆ, ਕ੍ਰੋਧ ਦੀ ਅੱਗ ਬਲਦੀ ਆ, ਕਿਸੇ ਤੇ ਸੜਦਾ ਫਿਰਦਾ, ਤ੍ਰਿਸ਼ਨਾ ਉਹਨੂੰ ਭੜਕਾਉਂਦੀ ਫਿਰਦੀ ਹੈ। ਤ੍ਰਿਸ਼ਨਾ ਦੇ ਕਾਰਨ ਉਹਦੇ ਅੰਦਰ ਖਿਝ ਆਈ ਪਈ ਹੈ, ਇੱਕ ਦੂਜੇ ਤੋਂ ਖਿਝ ਰਿਹਾ ਹੈ। ਇਸ ਕਰਕੇ ਸੜ ਸੜ ਕੇ ਆਤਮਿਕ ਮੌਤ ਉਹ ਮਰ ਰਿਹਾ ਹੈ। ਨਾਲ ਹੀ ਸ਼ਬਦ ਸਤਿਗੁਰੂ ਜੀ ਨੇ ਤਿੰਨ ਤਿੰਨ ਲਾਈਨਾਂ ਦਾ ਇੱਕ ਬੰਦ ਹੈ। ਤੀਜੀ ਲਾਈਨ ਹੈ, ਗੁਰ ਰਾਖੇ ਸੇ ਉਬਰੇ, ਹੋਰ ਮੁਠੀ ਧੰਦੈ ਠੱਗ। ਇਹ ਆਪਾਂ ਰਹਾਉ ਵਾਲੀ ਪੰਕਤੀ ਦੇ ਵਿੱਚ ਵੀ ਪੜ੍ਹ ਕੇ ਆਏ ਹਾਂ। ਉੱਥੇ ਸਤਿਗੁਰੂ ਜੀ ਨੇ ਇਸ ਸ਼ਬਦ ਨੂੰ ਮੁਠੀ ਸ਼ਬਦ ਵਰਤਿਆ ਸੀ। ਮੂੜੇ RAM ਜਪੋ ਗੁਣਸਾਰ, ਹਉਮੈ ਮਮਤਾ ਮੋਹਣੀ ਸਭ ਮੁਠੀ ਅਹੰਕਾਰ। ਮੁਠੀ ਦਾ ਅਰਥ ਵੀ ਠੱਗੀ ਹੁੰਦਾ, ਇੱਥੇ ਸਪਸ਼ਟ ਹੀ ਠੱਗੀ ਲਿਖਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਵੀ ਜ਼ਿਕਰ ਕਰ ਦਿੱਤਾ ਦੋਨੇ ਸ਼ਬਦਾਂ ਦਾ, ਮੁਠੀ ਧੰਦਾ ਠੱਗ, ਠੱਗੀ ਦਾ ਧੰਦਾ। ਕਲੀਅਰ ਹੋ ਗਿਆ ਨਾ, ਹੋਰ ਕਲੀਅਰ ਹੋ ਗਿਆ ਵੀ ਕਿਸੇ ਨਾਲ ਠੱਗੀ ਮਾਰਨੀ, ਕਿਸੇ ਨਾਲ ਧੋਖਾ ਕਰਨਾ, ਕਿਸੇ ਨੂੰ ਗਲਤ ਸਮਝਾ ਦੇਣਾ, ਉਹ ਵੀ ਇੱਕ ਕਿਸਮ ਦਾ ਧੋਖਾ ਹੈ, ਜਿਹੜਾ ਆਪਾਂ ਕੱਲ ਟੂਕ ਮਾਤਰ ਗੱਲ ਕਰ ਚੁੱਕੇ ਹਾਂ ਵੀ ਅੱਜ ਸਤਿਗੁਰੂ ਜੀ ਦੀ ਬਾਣੀ ਦਾ ਸੱਚਾ ਗਿਆਨ ਜੇਕਰ ਸੰਗਤ ਤੱਕ ਅਸੀਂ ਨਹੀਂ ਪਹੁੰਚਾਉਂਦੇ ਤਾਂ ਅਸੀਂ ਵੀ ਇੱਕ ਤਰ੍ਹਾਂ ਦੇ ਠੱਗ ਹਾਂ, ਬਨਾਰਸ ਕੇ ਠੱਗ ਆਪਾਂ ਕੱਲ ਸਮਝਿਆ ਸੀ। ਸਤਿਗੁਰੂ ਜੀ ਕਹਿੰਦੇ ਆਪਣੇ ਫਰਜ਼ ਤੋਂ ਲਾਂਭੇ ਜਾ ਕੇ ਗਲਤ ਪਾਸੇ ਉਹਨੂੰ ਬਿਆਨ ਕਰਨਾ, ਲੋਕਾਂ ਨੂੰ ਗਲਤ ਉਸ ਬਾਬਤ ਸਮਝਾਉਣਾ, ਇਹ ਵੀ ਇੱਕ ਕਿਸਮ ਦੀ ਠੱਗੀ ਹੈ। ਅੱਜ ਧਾਰਮਿਕ ਜਗਤ ਦੇ ਵਿੱਚ ਵੀ ਅਸੀਂ ਠੱਗੇ ਗਏ ਹਾਂ। ਜਿਹੜੇ ਗੁਰੂ ਨੇ ਰੱਖੇ, ਗੁਰੂ ਕੀ ਹੈ ਜੀ? ਸ਼ਬਦ ਗਿਆਨ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ। ਇਹ ਅਨੇਕਾਂ ਵਾਰੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਸਾਨੂੰ ਸ਼ਬਦ ਮਿਲਦੇ ਨੇ। ਜਦੋਂ ਸਿੱਧਾਂ ਨੇ ਪੁੱਛਿਆ ਸੀ ਤਾਂ ਵੀ ਗੁਰੂ ਨਾਨਕ ਦਾ ਉੱਤਰ ਤੁਹਾਡੇ ਸਾਰਿਆਂ ਦੇ ਯਾਦ ਹੋਣਾ, ਸ਼ਬਦ ਗੁਰੂ। ਫਿਰ ਸਭ ਤੋਂ ਉੱਪਰ ਸ਼ਬਦ ਵਿਚਾਰ, ਸ਼ਬਦ ਗੁਰ ਪੂਰਾ, ਬਹੁਤ ਸ਼ਬਦ ਨੇ ਜਿਹਦੇ ਦੇ ਵਿੱਚ ਸ਼ਬਦ ਗੁਰੂ ਦੀ ਗੱਲ ਆਉਂਦੀ ਹੈ। ਹੁਣ ਜੇ ਮਨੁੱਖ ਸੋਚਦਾ ਵੀ ਕਿਹੜਾ ਸ਼ਬਦ, ਤਾਂ ਮੈਂ ਕਹਾਂਗਾ ਵੀ ਗਿਆਨ ਜਿਹਦੇ ਚੋਂ ਚੰਗਾ ਝਲਕਦਾ, ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਬਾਣੀ ਦੇ ਵਿੱਚੋਂ।
ਸਮੁੱਚੀ ਬਾਣੀ ਦੇ ਵਿੱਚੋਂ ਸਾਨੂੰ ਗਿਆਨ ਮਿਲਦਾ ਹੈ, ਸਮਝ ਮਿਲਦੀ ਹੈ। ਇੱਕ ਓੰਕਾਰ ਤੋਂ ਲੈ ਕੇ ਤਨ ਮਨ ਥੀਵੈ ਹਰਿਆ ਤੱਕ ਗਿਆਨ ਦੇ ਨਾਲ ਭਰਿਆ ਪਿਆ ਹੈ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ। ਇਸੇ ਕਰਕੇ ਇੱਥੇ ਸਤਿਗੁਰੂ ਜੀ ਸ਼ਬਦ ਵਰਤ ਰਹੇ ਨੇ ਗੁਰ ਰਾਖੇ। ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਵੀ ਇੱਕ ਨਾ ਇੱਕ ਦਿਨ ਜਾਣਾ, ਕਿਉਂ ਇੱਥੇ ਗਲਤ ਕੰਮ ਕਰਕੇ ਜ਼ਿੰਦਗੀ ਬਤੀਤ ਕਰੀਏ, ਕਿਉਂ ਕਿਸੇ ਨਾਲ ਠੱਗੀ ਮਾਰਦਾ, ਤੇਰੇ ਨਾਲ ਨਹੀਂ ਕੁਝ ਜਾਣਾ। ਹਾਂ, ਮਿਹਨਤ ਕਰਕੇ ਕਮਾ, ਮਿਹਨਤ ਦਾ ਪੈਸਾ, ਜਿਵੇਂ ਸਿਆਣੇ ਕਹਿੰਦੇ ਆ ਨਾ ਵੀ ਕਿਰਤ ਦਾ ਭਾਵੇਂ ਇੱਕ ਰੁਪਈਆ ਕਰਿਆ ਉਹ ਵੀ ਤਰੱਕੀ ਕਰਦਾ ਹੈ, ਉਹ ਵੀ ਘਰ ਦੇ ਵਿੱਚ ਰੌਣਕ ਲੈ ਕੇ ਆਉਂਦਾ, ਪਰ ਠੱਗੀ ਮਾਰ ਕੇ ਇਕੱਠਾ ਕਰਿਆ ਪੈਸਾ ਜੇ ਅਸੀਂ ਬਾਹਰੀ ਤੌਰ ਤੇ ਵੀ ਦੇਖਦੇ ਆ ਨਾ, ਤਾਂ ਉਹ ਆਨੰਦ ਨਹੀਂ ਦੇ ਸਕਦਾ, ਕਿਉਂਕਿ ਅੰਦਰੋਂ ਬੰਦੇ ਨੂੰ ਸਮਝ ਸਾਰਿਆਂ ਨੂੰ ਹੈ, ਮਨ ਜਾਣਤ ਸਭ ਬਾਤ। ਉਹ ਫਿਰ ਸੁੱਖ ਦੀ ਨੀਂਦ ਨਹੀਂ ਬੰਦਾ ਸੌਂਦਾ, ਭਾਵੇਂ ਇਦਾਂ ਦੇ ਕੰਮ ਕਰ ਜਾਂਦਾ ਕਈ ਵਾਰੀ ਲਾਲਚ 'ਚ ਆ ਕੇ, ਪਰ ਅੰਦਰੋਂ ਜ਼ਮੀਰ ਫਿਰ ਵੀ ਕਈ ਵਾਰੀ ਉਹਨੂੰ ਲਾਹਨਤਾਂ ਪਾਉਂਦੀ ਹੈ ਆਪਣੇ ਆਪ ਵੀ ਇਹ ਗਲਤ ਕਰ ਰਿਹਾ ਤਾਂ। ਐਸੇ ਤਰ੍ਹਾਂ ਅਸੀਂ ਵੀ ਸੋਚੀਏ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ 'ਚ ਬੈਠ ਕੇ ਗੁਰੂ ਨਾਲ ਵੀ ਜੇ ਅਸੀਂ ਗੁਰੂ ਦੇ ਆਖੇ ਅਨੁਸਾਰ ਨਹੀਂ ਚੱਲ ਰਹੇ, ਤਾਂ ਫਿਰ ਅਸੀਂ ਦੀਨ ਗਵਾਇਆ ਦੁਨੀ ਸਿਉ, ਚੰਦ ਪੈਸਿਆਂ ਦੀ ਖਾਤਰ, ਆਪਣੀ ਚੌਧਰ ਦੀ ਖਾਤਰ, ਪੈਸੇ ਦੀ ਖਾਤਰ, ਆਪਣੇ ਨਾਮ ਕਮਾਉਣ ਦੀ ਖਾਤਰ, ਆਪਣੀਆਂ ਸਟੇਜਾਂ ਦੀ ਖਾਤਰ, ਫਿਰ ਅਸੀਂ ਵੀ ਇਹ ਕੂੜ ਦੇ ਵਿੱਚ ਫਸ ਚੁੱਕੇ ਹਾਂ। ਸੱਚਾਈ ਹੈ, ਕਿਉਂਕਿ ਦੂਜੇ ਨੂੰ ਕਹਿਣਾ ਬੜਾ ਸੌਖਾ ਹੈ, ਆਮ ਬੰਦਿਆਂ ਨੂੰ ਕਹਿ ਕੇ ਅਸੀਂ ਲੰਘ ਜਾਂਦੇ ਹਾਂ, ਪਰ ਸਾਡੇ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਰਿਆਂ ਤੇ ਇੱਕੋ ਜਿਹਾ ਉਪਦੇਸ਼ ਹੈ ਸਭ ਨੂੰ। ਹਰੇਕ ਕੰਮ ਦੇ ਵਿੱਚ ਠੱਗੀ ਵੱਜਦੀ ਹੈ, ਹਰੇਕ 'ਚ ਠੱਗੀ ਵੱਜਦੀ ਹੈ। ਅੱਜ ਰਿਸ਼ਤੇ ਨਾਤਿਆਂ 'ਚ ਬਹੁਤਿਆਂ ਨੇ ਇਹ ਧੰਦਾ ਹੀ ਬਣਾਇਆ ਵੀ ਬਸ ਸਾਂਪ ਪਵਾਓ, ਵਿਚੋਲੇ ਬਣੋ, ਲੱਖਾਂ ਰੁਪਇਆ ਲਿਆ ਜਾਂਦਾ, ਬਾਅਦ ਦੇ ਵਿੱਚ ਗੱਲਾਂ ਕੁਝ ਹੋਰ ਨਿਕਲਦੀਆਂ ਨੇ, ਠੱਗੇ ਜਾਂਦੇ ਹਾਂ ਅਸੀਂ। ਸਾਰੀ ਜ਼ਿੰਦਗੀ ਬੱਚੀ ਦੀ, ਬੱਚੇ ਦੀ ਬਰਬਾਦ ਹੋ ਜਾਂਦੀ ਹੈ, ਕਿਉਂਕਿ ਝੂਠ ਮੂਠ ਦੱਸ ਦਿੱਤਾ। ਸੱਚ ਬੋਲੋ, ਕਰੋ, ਕਰਾਓ, ਉੱਥੇ ਨਾਲੇ ਤੁਹਾਨੂੰ ਸਾਬਾਸੇ ਆ, ਫਿਰ ਵੀ ਪੈਸਾ ਫਿਰ ਵੀ ਪ੍ਰਾਪਤ ਕਰੋਗੇ, ਨਾਲੇ ਮਾਣ ਸਤਿਕਾਰ ਵਧੇਗਾ ਤੁਹਾਡਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਇਹ ਸਮਝ ਲੱਗ ਗਈ, ਗੁਰ ਰਾਖੇ, ਗੁਰੂ ਨੇ ਜਿਨ੍ਹਾਂ ਨੂੰ ਰੱਖ ਲਿਆ। ਗੁਰੂ ਕੀ ਹੈ? ਗਿਆਨ, ਸਮਝ, ਅਕਲ, ਜਿਹੜੀ ਸਾਨੂੰ ਰੋਜ਼ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਰਹੇ ਨੇ। ਸੇ ਉੱਭਰੇ, ਉੱਭਰਨ ਦਾ ਮਤਲਬ ਹੁੰਦਾ ਬਚ ਜਾਣਾ। ਹੋਰ ਮੁੱਠੀ ਧੰਦਾ ਠੱਗ, ਇੱਥੇ ਸ਼ਬਦ ਹੋਰ ਆ ਗਿਆ ਨਾ।
ਕਹਿੰਦੇ ਹੋਰ ਜਿਹੜਾ ਮਤਲਬ ਮਨੁੱਖ ਹੈ ਜਿਹਨੂੰ ਸਮਝ ਨਹੀਂ ਹੈ, ਗੁਰੂ ਦੇ ਰਾਹੀਂ ਇਹ ਤ੍ਰਿਸ਼ਨਾ ਬੁੱਝ ਜਾਂਦੀ ਹੈ, ਉਹ ਬਚ ਜਾਂਦੇ ਨੇ। ਬਾਕੀ ਸਭਨਾਂ ਨੂੰ ਦੁਨੀਆ ਦੇ ਵਿੱਚ ਖੱਜਲ ਖੁਆਰ ਕਹਿ ਲਓ ਹੋਣਾ ਪੈਂਦਾ, ਠੱਗੀ ਦੇ ਵਿੱਚ ਠੱਗ ਲਿਆ ਜਾਂਦਾ, ਠੱਗੇ ਵੀ ਜਾਂਦੇ ਨੇ, ਠੱਗੀ ਵੱਲ ਤੁਰ ਵੀ ਪੈਂਦੇ ਨੇ। ਅੱਗੇ ਤੀਸਰਾ ਬੰਦ ਹੈ ਜੀ, ਜਿਨ੍ਹਾਂ ਨੂੰ ਇਹ ਸਮਝ ਲੱਗ ਗਈ, ਫਿਰ ਸਤਿਗੁਰੂ ਥੋੜਾ ਤਰੀਕਾ ਬਦਲ ਕੇ ਗੱਲ ਕਰ ਰਹੇ ਨੇ ਤੀਜੇ ਬੰਦ ਦੇ ਵਿੱਚ। ਮੂਈ ਪ੍ਰੀਤ ਪਿਆਰ ਗਿਆ, ਮੂਆ ਵੈਰ ਵਿਰੋਧ, ਧੰਦਾ ਥੱਕਾ ਹਉ ਮੂਈ, ਮਮਤਾ ਮਾਇਆ ਕ੍ਰੋਧ, ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ। ਫਿਰ ਗੁਰੂ ਪਾਤਸ਼ਾਹ ਜੀ ਨੇ ਗੱਲ ਕੀਤੀ ਉਹਨਾਂ ਦੀ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸਮਝ ਦੇ ਦੁਆਰਾ ਉੱਭਰ ਗਏ, ਬਚ ਗਏ। ਇਸ ਕਰਕੇ ਉਹਨਾਂ ਦੀ ਰੱਖਿਆ ਗੁਰੂ ਪਾਤਸ਼ਾਹ ਜੀ ਨੇ ਕੀਤੀ। ਮੂਈ ਪ੍ਰੀਤ ਪਿਆਰ ਗਿਆ। ਕਿੱਧਰਲੇ ਪਾਸਿਓਂ? ਠੱਗੀ ਦੇ ਨਾਲ ਵੀ ਬੰਦਿਆਂ ਦਾ ਬਹੁਤ ਜ਼ਿਆਦਾ ਪ੍ਰੀਤ ਬਣ ਜਾਂਦੀ ਹੈ। ਇਹਨਾਂ ਕੰਮਾਂ ਦੇ ਵਿੱਚ ਬੰਦਾ ਜਦੋਂ ਗੁੜ ਜਾਂਦਾ ਹੈ ਨਾ, ਗਲਤ ਕੰਮਾਂ ਨਾਲ ਹੀ ਪਿਆਰ ਪਿਆ ਹੋਇਆ ਜਿਹੜਾ, ਉਹ ਪਿਆਰ ਮਰ ਗਿਆ। ਜਦੋਂ ਸਮਝ ਲੱਗੀ ਫਿਰ ਜਿਨ੍ਹਾਂ ਨਾਲ ਵਿਰੋਧ ਕਰਦਾ ਸੀ ਉਹ ਮਿੱਤਰ ਲੱਗਣ ਲੱਗ ਪਏ। ਜਿਵੇਂ ਝੂਠੇ ਬੰਦੇ ਨੂੰ, ਠੱਗ ਬੰਦੇ ਨੂੰ ਸੱਚਾ ਬੰਦਾ ਕਦੇ ਚੰਗਾ ਨਹੀਂ ਲੱਗਦਾ, ਠੱਗ ਬਿਰਤੀ ਵਾਲੇ ਨੂੰ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਾਂ, ਇਹਦੇ 'ਚ ਮੈਂ ਸਾਡੇ ਆਪਣੇ ਤੇ ਗੱਲ ਰੱਖਾਂ, ਸੰਸਾਰ 'ਚ ਬਹੁਤ ਨੇ। ਹੁਣ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਚਾਰ ਇੱਕ ਤੇ ਆਪਣੀ ਮੱਤ ਅਨੁਸਾਰ ਬੰਦਾ ਕਰ ਰਿਹਾ ਹੈ, ਉਹ ਇੱਥੋਂ ਤੱਕ ਵੀ ਜਿਵੇਂ ਸਾਨੂੰ ਸੰਤਾਂ ਨੇ ਪੜ੍ਹਾਇਆ, ਜਿਵੇਂ ਸਾਡੀ ਮਰਜ਼ਾਦਾ ਹੈ, ਵੱਖੋ ਵੱਖਰੀਆਂ ਅਸੀਂ ਚਲਾਈਆਂ ਨੇ, ਪਰ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਮੁਤਾਬਕ ਹੀ ਬਾਣੀ ਦੀ ਵਿਚਾਰ ਕਰ ਰਿਹਾ ਹੈ। ਜਿਹੜਾ ਆਪਣੀ ਮੱਤ ਅਨੁਸਾਰ ਚੱਲਦਾ ਹੈ, ਸਤਿਗੁਰੂ ਜੀ ਦੀ ਪਾਵਨ ਬਚਨ ਨੇ, ਆਪਣਾ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ, ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛੋਤਾਵੈ।
ਦੋਨਾਂ ਦੀ ਆਪਸ ਵਿੱਚ ਤਕਰਾਰ ਹੈ। ਅੱਜ ਵੀ ਪ੍ਰਚਾਰਕਾਂ ਦਾ ਵੀ ਤਕਰਾਰ ਹੈ ਇਹਨਾਂ ਗੱਲਾਂ ਤੇ। ਕਿਉਂ ਹੈ? ਕਿਉਂਕਿ ਠੱਗ ਬਿਰਤੀ ਦੇ ਵਿੱਚ ਨੇ ਉਹ ਜਿਹੜੇ ਆਪੋ ਆਪਣੇ ਧੜਿਆਂ ਨੂੰ ਮੰਨ ਕੇ ਬੈਠੇ ਨੇ। ਬਹੁਤ ਨੇ ਧੜੇ। ਮੈਂ ਕਹਿਣਾ ਦੂਜਿਆਂ ਨੂੰ ਸੁਧਾਰਨਾ ਕੋਈ ਬਹੁਤਾ ਔਖਾ ਨਹੀਂ, ਸਾਡਾ ਆਪਣਾ ਹੀ ਨਹੀਂ ਲੋਟ ਆਉਂਦਾ ਢਾਂਚਾ। ਅਸੀਂ ਆਪਸ ਵਿੱਚ ਹੀ ਇੰਨੇ ਵੱਖੋ ਵੱਖਰੀਆਂ ਸਾਡੀਆਂ ਮਰਜ਼ਾਦਾਵਾਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਜੇ ਬਾਣੀ ਮੁਤਾਬਕ ਇੱਕੋ ਹੀ ਸਮਝ ਚ ਅਸੀਂ ਆ ਜਾਈਏ ਤਾਂ ਸਾਡਾ ਵੀ ਵੈਰ ਵਿਰੋਧ ਮੁੱਕ ਸਕਦਾ। ਸਾਡੀ ਜਿਹੜੀ ਪ੍ਰੀਤ ਹੋਰ ਪਾਸੇ ਬਣੀ ਪਈ ਹੈ ਨਾ, ਹੁਣ ਇੱਕ ਦੇਹ ਨੂੰ ਰੱਬ ਬਣਾ ਕੇ ਬੰਦਾ ਕਹਿ ਰਿਹਾ, ਪੇਸ਼ ਕਰ ਰਿਹਾ ਹੈ। ਜਿਵੇਂ ਕੱਲ ਆਪਾਂ ਗੱਲ ਕੀਤੀ ਸੀ ਵੀ ਐਦਾਂ ਕੀਤਾ, ਮੋਇਆਂ ਨੂੰ ਜਿਉਂਦਾ ਕਰਤਾ, ਇਹ ਸਾਡੇ 'ਚ ਵੀ ਬਹੁਤ ਨੇ। ਇੰਨੀਆਂ ਇੰਨੀਆਂ ਲੰਮੀਆਂ ਬਾਹਾਂ ਕਰਕੇ ਵੀ ਅਸਮਾਨ ਚੋਂ ਤੁਸੀਂ ਫੋਟੋਆਂ ਲੱਗੀਆਂ ਵੇਖੋਗੇ, ਬੱਚਾ ਫੜਿਆ। ਫਿਰ ਜਿਹੜੇ ਅੱਜ ਦੂਜੇ ਕਹਿੰਦੇ ਨੇ ਉਹਨਾਂ ਦਾ ਅਸੀਂ ਵਿਰੋਧ ਕਿਵੇਂ ਕਰਾਂਗੇ ਜਦੋਂ ਸਾਡੇ ਇਹਨਾਂ ਗੱਲਾਂ ਨੂੰ ਸੁਣਾਈ ਜਾ ਰਹੇ ਨੇ? ਜਦ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਦਾਂ ਬਿਲਕੁਲ ਨਹੀਂ ਕਿਤੇ ਹੈ ਵੀ ਉਹਦੇ ਭਾਣੇ ਤੋਂ ਬਾਹਰ ਜਾ ਕੇ ਕੋਈ ਮਨੁੱਖ ਕਰ ਸਕਦਾ। ਕੋਈ ਵੀ ਨਹੀਂ ਇਦਾਂ ਇਦਾਂ ਕੁਦਰਤ ਦੇ ਵਿੱਚ, ਕੁਦਰਤ ਦੇ ਹੱਥ ਵਸ ਦੇ ਵਿੱਚ ਹੈ, ਕਿਸੇ ਬੰਦੇ ਦੇ, ਕਿਸੇ ਮਨੁੱਖ ਦੇ ਹੱਥ ਦੇ ਵਿੱਚ ਨਹੀਂ ਹੈ। ਪਰ ਇਦਾਂ ਦੀਆਂ ਕਹਾਣੀਆਂ ਸਾਡਿਆਂ ਵੱਲੋਂ ਜਦੋਂ ਸੁਣਾਈਆਂ ਜਾਂਦੀਆਂ ਨੇ ਸਟੇਜਾਂ ਤੇ, ਅਸੀਂ ਸੁਣਨ ਵਾਲੇ ਸੰਗਤ ਚੋਂ ਮੈਨੂੰ ਲੱਗਦਾ ਪੰਜ ਜਾਂ ਚਾਰ ਕੁ ਬੰਦੇ ਮੁਸ਼ਕਲ ਨੇ ਜਿਹੜੇ ਗੁਰਬਾਣੀ ਦੀ ਸਮਝ ਰੱਖਣ ਵਾਲੇ ਹੁੰਦੇ ਨੇ। ਨੱਬੇ ਪਚਾਨਵੇਂ ਉਹਨਾਂ ਦੇ ਨਾਲ ਦੇ ਹੁੰਦੇ ਨੇ। ਫਿਰ ਉਹਨਾਂ ਨੂੰ ਨਿੰਦਕ ਨਿੰਦਕ ਕਹਿ ਕੇ ਅਸੀਂ ਸਮਝੇ ਨਹੀਂ ਬਾਣੀ ਨੂੰ ਅਸਲ। ਇਸ ਕਰਕੇ ਮੈਂ ਫੇਰ ਬੇਨਤੀ ਕਰਦਾ, ਜਿਹੜੀ ਰੋਜ਼ਾਨਾ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਬਾਣੀ ਨੂੰ ਖੁਦ ਪੜ੍ਹ ਕੇ ਸਮਝ ਕੇ ਪੜ੍ਹੋ। ਭਾਵੇਂ ਇੱਕੋ ਹੀ ਵਾਰੀ ਸਹਿਜ ਪਾਠ ਕਰ ਲਓ ਜ਼ਿੰਦਗੀ 'ਚ, ਪਰ ਸਮਝਣ ਦਾ ਯਤਨ ਆਪ ਕਰੋ। ਦੂਜੇ ਤੇ ਭਰੋਸਾ ਅੱਜ ਇੰਨਾ ਔਖਾ ਹੋ ਗਿਆ ਸਾਨੂੰ ਵੀ ਬਾਣੀ ਦਾ ਚੋਗਾ ਪਾ ਕੇ ਠੱਗਿਆ ਜਾ ਰਿਹਾ। ਮਾਫ ਕਰਿਓ ਮੈਨੂੰ ਇਹ ਸ਼ਬਦ ਵਰਤਦਿਆਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂ ਤਾਂ ਰੱਖਿਆ ਜਾਂਦਾ ਵੀ ਲੋਕਾਂ ਦਾ ਇਕੱਠ ਨਹੀਂ ਹੋਣਾ, ਮੱਤ ਆਪਣੀ ਉੱਥੇ ਸੁਣਾਈ ਜਾਂਦੀ ਹੈ। ਇਸ ਕਰਕੇ ਉਹ ਪਿਆਰ ਦੇ ਵਿੱਚ ਉਲਝਿਆ ਬੰਦਾ ਸੱਚੀ ਬਾਣੀ ਨੂੰ ਵੀ ਨਹੀਂ ਸਮਝ ਰਿਹਾ। ਜਦੋਂ ਗੁਰੂ ਦੇ ਸ਼ਬਦ ਨਾਲ ਜੁੜ ਗਿਆ, ਗੁਰ ਰਾਖੇ, ਗੁਰੂ ਕੀ ਹੈ ਜੀ ਸ਼ਬਦ, ਉਦੋਂ ਇਹਨਾਂ ਗੱਲਾਂ ਤੋਂ ਬਚਿਆ ਜਾਣਾ। ਫਿਰ ਇਹ ਮੂਈ ਪ੍ਰੀਤ ਪਿਆਰ ਗਿਆ ਮੂਆ ਵੈਰ ਵਿਰੋਧ। ਸਾਡੇ 'ਚ ਜਿਹੜਾ ਆਪਸ ਵਿੱਚ ਵੈਰ ਵਿਰੋਧ ਹੈ, ਇਹ ਵਿਚਾਰਾਂ ਕਰਕੇ ਹੀ ਹੈ। ਉਂਝ ਅਸੀਂ ਕਹਿੰਦੇ ਆ ਵੀ ਖਾਲਸੇ ਦਾ ਰਾਜ, ਰਾਜ ਕਰੇਗਾ ਖਾਲਸਾ। ਮੈਂ ਕਹਿਣਾ ਆਪਣੇ ਆਪ 'ਚ ਸਮਝ ਚੰਗੀ ਕਰ ਲਈਏ, ਇੱਕ ਹੋ ਜਾਈਏ, ਰਾਜ ਤੇ ਆਪਣੇ ਆਪ ਹੀ ਹੋ ਜਾਣਾ। ਅੱਜ ਸਿੱਖ ਹੀ ਸਿੱਖ ਦੀ ਪੱਗ ਲਾਹੀ ਜਾਂਦਾ, ਸਿੱਖ ਹੀ ਸਿੱਖ ਨਾਲ ਤਕਰਾਰ ਕਰੀ ਜਾਂਦਾ।
ਇਹ ਵਿਰੋਧ ਇਸੇ ਕਰਕੇ ਹੈ ਕਿਉਂਕਿ ਅਸੀਂ ਠੱਗੇ ਗਏ ਹਾਂ ਹੋਰਾਂ ਹੋਰਾਂ ਮੱਤਾਂ ਦੇ ਵਿੱਚ, ਆਪੋ ਆਪਣੇ ਧੜਿਆਂ ਦੇ ਵਿੱਚ ਠੱਗੇ ਪਏ ਹਾਂ। ਦੁਨਿਆਵੀ ਲੋਕਾਂ 'ਚ ਵੀ ਬਹੁਤ ਇਹਦੀ ਜਿੰਨੀ ਮਰਜ਼ੀ ਵਿਆਖਿਆ ਵਧਾ ਲਈਏ, ਠੱਗ ਹਰੇਕ ਕਿਸਮ 'ਚ ਠੱਗੀ। ਮੈਂ ਤਾਂ ਜ਼ਿਕਰ ਕਰਨਾ ਚਾਹਣਾ ਵੀ ਇਸ ਪਾਸੇ ਬਹੁਤ ਘੱਟ ਪ੍ਰਚਾਰਿਆ ਗਿਆ ਸਾਨੂੰ, ਕਿਉਂਕਿ ਹਰੇਕ ਪ੍ਰਚਾਰਕ ਇਦਾਂ ਦੀ ਗੱਲ ਕਰਦਾ ਤਾਂ ਕਈ ਵਾਰੀ ਅਸਲ ਇਹ ਹੈ ਸਾਡੇ ਚੋਂ ਇਹ ਵਿਵਾਦ ਨੂੰ ਖਤਮ ਕਰਨ ਦੇ ਲਈ, ਇਹ ਦੁਬਿਧਾ ਨੂੰ ਖਤਮ ਕਰਨ ਦੇ ਲਈ ਮੈਂ ਬੇਨਤੀ ਪੈਦਾ ਕਰ ਰਿਹਾ, ਮਤਲਬ ਬੇਨਤੀ ਕਰ ਰਿਹਾ ਤੁਹਾਡੇ ਚਰਨਾਂ 'ਚ, ਇਹ ਸ਼ਬਦਾਂ ਨੂੰ ਵਿਚਾਰ ਰਿਹਾ ਵੀ ਜਿਹੜੇ ਵੀ ਭਾਈ ਠੀਕ ਹੈ ਗੁਰੂ ਦੀ ਬਾਣੀ ਦਾ ਪ੍ਰਚਾਰ ਕਰੋ, ਜਿਹੜੀਆਂ ਵੀ ਸਾਡੀਆਂ ਸੰਸਥਾਵਾਂ ਨੇ, ਅਸੀਂ ਇੱਕੋ ਇੱਕ ਬਾਣੀ ਦੀ ਵਿਚਾਰ ਤੇ ਆਈਏ, ਤਾਂ ਕਰਕੇ ਲੋਕਾਂ ਦੇ ਕੁਝ ਸਮਝ ਪਵੇ। ਨਹੀਂ ਇੱਕ ਕੁਝ ਹੋਰ ਕਹਿ ਜਾਂਦਾ, ਦੂਜਾ ਹੋਰ ਕਹਿ ਜਾਂਦਾ, ਤੀਜਾ ਹੋਰ ਕਹਿ ਜਾਂਦਾ, ਅਗਲਾ ਕਹਿੰਦਾ ਵੀ ਕਿਹਨੂੰ ਸੱਚ ਮੰਨੀਏ। ਮੈਂ ਚੌਦਾਂ ਪੰਦਰਾਂ ਸਾਲ ਇਹਨਾਂ ਗੱਲਾਂ ਦੇ ਵਿੱਚ ਗੁਜ਼ਰਦਾ ਰਿਹਾ। ਸਿਰ ਸੰਥਿਆ ਵੱਖੋ ਵੱਖਰੀ ਹੈ। ਕੋਈ ਕਹਿੰਦਾ ਜੀ ਬਿੰਦੀ ਬਿਲਕੁਲ ਨਹੀਂ ਲਾਉਣੀ, ਵੀ ਜਪਜੀ ਸਾਹਿਬ 'ਚ ਸਿਰਫ ਇੱਕ ਥਾਂ ਤੇ ਬਿੰਦੀ ਲੱਗਦੀ ਹੈ। ਕੱਲ ਮੈਂ ਇੱਕ ਬਾਬੇ ਦੀ ਆਡੀਓ ਸੁਣ ਰਿਹਾ ਸਾਂ, ਉਹ ਕਹਿੰਦਾ ਪੂਰੇ ਜਪਜੀ ਸਾਹਿਬ ਦੇ ਵਿੱਚ ਇੱਕ ਥਾਂ ਤੇ ਬਿੰਦੀ ਲੱਗਦੀ ਹੈ, ਭਾਂਡਾ ਭਾਉ ਜਿੱਥੇ ਭਾਂਡਾ ਸ਼ਬਦ ਆਉਂਦਾ। ਜੇ ਇਦਾਂ ਹੀ ਪੜ੍ਹਨਾ, ਉਹ ਕਹਿੰਦੇ ਆ ਚੰਗਿਆਈਆਂ ਵਰਿਆਈਆਂ ਪੜ੍ਹੋ, ਚੰਗਿਆਈਆਂ ਵਰਿਆਈਆਂ ਨਹੀਂ ਪੜ੍ਹਨਾ। ਅਸੀਂ ਤੇ ਇੱਥੇ ਹੀ ਉਲਝੇ ਪਏ ਆ। ਪਹਿਲਾਂ ਇਹ ਤੇ ਇੱਕ ਕਰ ਲਈਏ ਵੀ ਕਿਹੜੀ ਠਈ ਠੀਕ ਹੈ, ਅਸੀਂ ਮੰਨ ਲਈਏ, ਅਸੀਂ ਉਸੇ ਸੰਥਿਆ ਨੂੰ ਕਰ ਲਈਏ। ਇਸ ਕਰਕੇ ਅਸੀਂ ਵੀ ਆਪਸ ਵਿੱਚ ਬਹੁਤ ਉਲਝੇ ਪਏ ਆ। ਇਹ ਠੱਗੀ, ਇਹ ਪਿਆਰ ਸਾਡਾ ਹੋਰ ਹੋਰ ਧੜਿਆਂ ਨਾਲ ਬਣਿਆ ਪਿਆ ਹੈ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਹ ਗੁਰੂ ਸ਼ਬਦ ਦੇ ਦੁਆਰਾ ਇਹ ਮਰ ਸਕਦਾ ਭਾਈ। ਜੇ ਤੁਸੀਂ ਮਾਰਨਾ ਚਾਹੁੰਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪ ਖੁਦ ਪੜ੍ਹੋ, ਵਿਚਾਰੋ। ਜਿੱਥੇ ਵੀ ਤੁਹਾਨੂੰ ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਜਿੰਨੇ ਵੀ YouTube ਤੇ ਸੁਣਦੇ ਹੋ ਜਾਂ ਸੰਗਤ ਦੇ ਵਿੱਚੋਂ ਸੁਣਦੇ ਹੋ, ਵਿਚਾਰ ਇਸ ਗੱਲ ਤੇ ਜ਼ਰੂਰ ਕਰ ਲਿਆ ਕਰੋ, ਦਿਲ ਖੋਲ ਕੇ ਗੱਲ ਕਰ ਲਿਆ ਕਰੋ, ਕੋਈ ਚੱਕਰ ਨਹੀਂ, ਆਪਾਂ ਬਾਣੀ ਨੂੰ ਸਮਝਣਾ ਹੈ। ਮੈਂ ਇਹ ਨਹੀਂ ਹੈ ਵੀ ਮੇਰਾ ਜੋ ਇੱਥੋਂ ਬੋਲਿਆ ਵੀ ਉਹ ਆਖਰੀ ਸੱਚ ਹੀ ਹੈ, ਹੋ ਸਕਦਾ ਇਹਦੇ 'ਚ ਵੀ ਕਮੀ ਹੋਵੇ, ਮੇਰਾ ਵੀ ਸੁਧਾਰ ਹੋਵੇ। ਆਪਾਂ ਸਮਝਣ ਖਾਤਰ ਇੱਥੇ ਆਉਣੇ ਆ। ਮੂਈ ਪ੍ਰੀਤ ਪਿਆਰ ਗਿਆ ਮੂਆ ਵੈਰ ਵਿਰੋਧ। ਇਹ ਵੈਰ ਵਿਰੋਧ ਤੇ ਮੈਂ ਗੱਲ ਕਰ ਰਿਹਾ ਵੀ ਅੱਜ ਸਾਡੇ 'ਚ ਵੀ ਬੜਾ ਵੈਰ ਵਿਰੋਧ ਹੈ। ਪਹਿਲਾਂ ਗੁਰਬਾਣੀ ਕਹਿੰਦੀ ਹੈ ਆਪਣੇ ਆਪ ਨੂੰ ਸਾਧ, ਦੂਜਿਆਂ ਦੀ ਗੱਲ ਬਾਅਦ ਚ ਕਰੀ। ਤਾਂ ਕਰਕੇ ਮੈਂ ਆਪਣੇ ਤੇ ਗੱਲ ਕਰਦਾ। ਆਪਣੇ ਮਨ ਤੋਂ ਆਪਾਂ ਗੁਰਮੁਖ ਪਿਆਰੇ ਆ, ਜਿੰਨੇ ਵੀ ਤੁਸੀਂ ਗੁਰੂ ਘਰ ਆਉਣੇ ਹੋ, ਇਸ ਵੈਰ ਵਿਰੋਧ ਨੂੰ ਖਤਮ ਕਰੀਏ। ਬਹੁਤ ਨੇ ਇੱਥੇ ਤੇ ਇੱਕ ਦੂਜੇ ਦੇ ਪ੍ਰਤੀ ਜੇ ਕੋਈ ਕਿਸੇ ਹੋਰ ਪਾਰਟੀ 'ਚ ਹੈ ਤਾਂ ਅਸੀਂ ਕੋਈ ਬੰਦਾ ਆਉਂਦਾ ਉਹਨੂੰ ਪਿਆਰ ਨਾਲ ਨਹੀਂ ਬੁਲਾਉਂਦੇ। ਜਿਹੜਾ ਗੁਰੂ ਘਰ ਆ ਗਿਆ ਭਾਈ, ਅਸੀਂ ਸਾਰੇ ਇੱਥੇ ਗੁਰੂ ਦੇ ਸਿੱਖ ਹਾਂ, ਆਪਸ ਵਿੱਚ ਭਾਈ ਭਾਈ ਵਾਂਗ ਸੱਚ ਜਾਣਿਓ, ਕਿਤੇ ਪਿਆਰ ਨਾਲ ਵਿਚਰ ਕੇ ਵੇਖੋ ਤੁਹਾਡੇ ਮਨ ਨੂੰ ਕਿੰਨਾ ਆਨੰਦ ਪੈਦਾ ਹੋਏਗਾ। ਇਹ ਗਿਆਨ ਸਾਨੂੰ ਸਮਝਾਉਂਦਾ ਵੀ ਨਹੀਂ ਭਲਿਆ, ਇਹ ਤੇ ਸ਼ਬਦ ਦੇ ਵਿੱਚ ਸ਼ੁਰੂਆਤ ਹੀ ਇੱਥੋਂ ਹੋਈ ਹੈ। ਕਹਿੰਦੇ ਚਾਰ ਦਿਨਾਂ ਦੀ ਜ਼ਿੰਦਗੀ ਹੈ ਤੇਰੀ।
ਇਹ ਤੇਰੀ ਆਵਣ ਜਾਣ ਜਿਹੜੀ ਖੇਡ ਹੈ ਨਾ, ਸੁੰਨੀ ਦੇਹ ਡਰਾਵਣੀ ਜਾਂ ਜੀਉ ਵਿੱਚੋਂ ਜਾਏ। ਸ਼ਬਦ ਸ਼ੁਰੂਆਤ ਇੱਥੋਂ ਹੋਇਆ। ਕਹਿੰਦੇ ਇੱਕ ਦਿਨ ਸੁੰਨਾ ਹੋ ਜਾਊਗਾ ਤੇਰਾ ਇਹ ਸਰੀਰ। ਜੇ ਤੇਰੇ ਅੰਦਰ ਪ੍ਰੇਮ ਪਿਆਰ ਸੱਚਾ ਜਾਗੇਗਾ ਤਾਂ ਦੁਨੀਆ ਦੇ ਉੱਪਰ ਤੈਨੂੰ ਪਿਆਰ ਨਾਲ ਯਾਦ ਕੀਤਾ ਜਾਏਗਾ, ਕਿਉਂਕਿ ਪ੍ਰੇਮ ਹੈ ਜਿੱਥੇ ਉੱਥੇ ਮਾਲਕ ਆਪ ਹੈ, ਜਿੱਥੇ ਵਿਰੋਧ ਹੈ ਉੱਥੇ ਵੈਰ ਹੈ, ਉੱਥੇ ਆਪਣਾ ਵੈਰ ਹੈ, ਆਪਣੀ ਅਹੰਕਾਰ ਦੀ ਗੱਲ ਹੈ। ਮੂਈ ਪ੍ਰੀਤ ਪਿਆਰ ਗਿਆ ਮੂਆ ਵੈਰ ਵਿਰੋਧ। ਇਹ ਪਿਆਰ ਦੀ ਗੱਲ ਹੰਕਾਰ ਵਾਲੇ ਦੀ ਆ ਰਹੀ ਹੈ, ਆਪੋ ਆਪਣੇ ਧੜਿਆਂ ਦੀ ਆ ਰਹੀ ਹੈ, ਆਪਣੀ ਮੱਤ ਨਾਲ ਪਿਆਰ ਦੀ ਗੱਲ ਆ ਰਹੀ ਹੈ, ਆਪਣੀ ਨਾਮ ਦੀ ਹੈਂਗੜ ਦੀ ਪਿਆਰ ਦੀ ਗੱਲ ਆ ਰਹੀ ਹੈ। ਮਤਲਬ ਜਿਹੜਾ ਆਪਣਾ ਹੰਕਾਰ ਦੇ ਵਿੱਚ ਹੰਕਾਰੀ ਹੋ ਕੇ ਆਪਣੇ ਆਪ ਨੂੰ ਪੱਠੇ ਪਾ ਰਿਹਾ ਹੰਕਾਰ ਨੂੰ। ਧੰਦਾ ਥੱਕਾ ਹਉ ਮੂਈ। ਫਿਰ ਕਹਿੰਦੇ ਜਦੋਂ ਇਹ ਸਮਝ ਲੱਗੀ ਗੁਰੂ ਜੀ ਦੀ ਕਿਰਪਾ ਦੇ ਨਾਲ, ਫਿਰ ਉਹ ਉਸ ਪਾਸਿਓਂ ਹਟ ਗਿਆ। ਧੰਦਾ ਥੱਕਾ ਹਉ ਮੂਈ, ਉਹਦੀ ਮੈਂ ਮਰ ਗਈ। ਮਤਲਬ ਉਹ ਪਿਆਰ ਜਿਹੜਾ ਹਉ ਹਉ ਕਰਦਾ ਫਿਰਦਾ ਸੀ ਵੀ ਬਸ ਮੈਂ ਹੀ ਕਰਦਾ, ਜਿਹੜਾ ਕੁਛ ਆਉਂਦਾ ਮੈਨੂੰ ਹੀ ਆਉਂਦਾ। ਮਮਤਾ ਮਾਇਆ ਕ੍ਰੋਧ, ਜਿਹੜਾ ਮਮਤਾ ਨੂੰ ਜੋੜਨ ਦੇ ਵਾਲੀ ਲਾਲਸਾ ਸੀ ਉਹ ਦੌੜ ਭੱਜ ਮੁੱਕ ਗਈ, ਮਰ ਗਈ, ਮਾਇਆ ਦੀ ਮਮਤਾ ਖਤਮ ਹੋ ਗਈ ਤੇ ਨਾਲ ਕ੍ਰੋਧ ਵੀ ਮਰ ਗਿਆ। ਕਿਉਂਕਿ ਕ੍ਰੋਧ ਵੀ ਓਨਾ ਚਿਰ ਹੈ ਜਿੰਨਾ ਚਿਰ ਕੋਈ ਸਾਡੀ ਗੱਲ ਨਹੀਂ ਮੰਨਦਾ। ਅਸੀਂ ਕਈ ਵਾਰੀ ਕ੍ਰੋਧ ਚ ਆਉਂਦੇ ਆ, ਘਰੇ ਵੀ ਵੇਖ ਲਓ, ਬੱਚਾ ਤੁਹਾਡੀ ਗੱਲ ਨਹੀਂ ਮੰਨਦਾ ਜਾਂ ਕੋਈ ਤੁਹਾਡਾ ਭੈਣ ਭਰਾ ਤੁਹਾਡੀ ਗੱਲ ਨਹੀਂ ਮੰਨਦਾ, ਤਾਂ ਅਸੀਂ ਝੱਟ ਦੇਣੇ ਕ੍ਰੋਧ ਚ ਆ ਜਾਂਦੇ ਵੀ ਮੇਰੀ ਗੱਲ ਨੂੰ ਇਨਕਾਰ ਕਿਉਂ ਕਰਤਾ। ਇਹ ਸਾਡੇ ਚ ਵੀ ਹੈ। ਅਸੀਂ ਸਟੇਜ ਤੇ ਬਹਿ ਕੇ ਤਾਂ ਕਹਿੰਦੇ ਹਾਂ ਹਮ ਔਗਣ ਭਰੇ ਏਕ ਗੁਣ ਨਾਹੀ, ਪਰ ਜੇ ਕੋਈ ਸੰਗਤ ਚ ਉਤਰਨ ਸਾਰ ਸਾਡੇ ਕੋਈ ਔਗਣ ਯਾਦ ਕਰਾ ਦੇ, ਕਈ ਵਾਰੀ ਅਸੀਂ ਵੀ ਉਹਦੇ ਨਾਲ ਕ੍ਰੋਧ ਚ ਬੋਲਦੇ ਹਾਂ ਵੀ ਤੂੰ ਕੌਣ ਹੁੰਨਾ ਮੈਨੂੰ ਮੱਤ ਦੇਣ ਵਾਲਾ। ਜਦ ਕਿ ਭਾਈ ਗੁਰੂ ਜੀ ਇਹਨਾਂ ਗੱਲਾਂ ਤੋਂ ਸਾਨੂੰ ਰੋਕਦੇ ਨੇ। ਗੁਰੂ ਜੀ ਕਿਰਪਾ ਕਰਨ, ਧੰਦਾ ਥੱਕਾ ਹਉ ਮੂਈ, ਮਮਤਾ ਮਾਇਆ ਕ੍ਰੋਧ ਕਰਮ ਮਿਲੈ। ਫਿਰ ਬੰਦੇ ਨੂੰ ਸੱਚੀ ਕਾਰ ਕਰਨ ਦੇ ਲਈ, ਇਦਾਂ ਕਹਿ ਲੋ ਕਰਮ ਕਮਾਉਣ ਦੇ ਲਈ, ਚੰਗੇ ਪਾਸੇ ਜਾਣ ਦੇ ਲਈ ਫਿਰ ਸੁਰਤ ਜਾਗੀ ਹੈ। ਜਦੋਂ ਇਹਨਾਂ ਚੋਂ ਨਿਕਲ ਗਿਆ, ਕਰਮ ਮਿਲੈ ਸੱਚ ਪਾਈਐ। ਜਦੋਂ ਸਹੀ ਰਸਤੇ ਤੇ ਚੱਲਣਾ ਸ਼ੁਰੂ ਕੀਤਾ, ਸੱਚ ਦੀ ਪਹਿਚਾਣ ਹੋਈ, ਸੱਚ ਨੂੰ ਪ੍ਰਾਪਤ ਕਰ ਲਿਆ, ਸੱਚ ਅੰਦਰ ਪੈਣਾ ਸ਼ੁਰੂ ਹੋ ਗਿਆ। ਫਿਰ ਕੀ ਹੋਇਆ? ਗੁਰਮੁਖ ਸਦਾ ਨਿਰੋਧ। ਨਿਰੋਧ ਦਾ ਅਰਥ ਹੁੰਦਾ ਜੀ ਰੋਕ। ਇੱਥੇ ਗੁਰਬਾਣੀ ਦੇ ਮੁਤਾਬਕ ਜੋ ਸ਼ਬਦ ਹੈ ਇਹ ਰੋਕ ਲੱਗ ਜਾਣੀ, ਮਤਲਬ ਵਿਕਾਰਾਂ ਦੇ ਵੱਲੋਂ ਰੋਕ ਲੱਗ ਗਈ ਹੁਣ ਜਦੋਂ ਗੁਰੂ ਦੀ ਸ਼ਰਨ ਚ ਆ ਗਿਆ। ਜਿਹੜਾ ਬੰਦਾ ਪਹਿਲਾਂ ਬਹੁਤ ਗਲਤ ਕੰਮਾਂ ਦੇ ਵਿੱਚ ਪਿਆ ਹੋਇਆ ਸੀ, ਗੁਰੂ ਦੀ ਸ਼ਰਨ ਚ ਆ ਕੇ ਵਿਕਾਰਾਂ ਵੱਲੋਂ ਰੁਕ ਗਿਆ, ਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦੇ ਤੇ ਰੋਕ ਲਾਤੀ। ਕਿਵੇਂ? ਜਿਹੜੀ ਗੱਲ ਆਪਾਂ ਸ਼ੁਰੂ ਚ ਪੜ੍ਹੀ ਸੀ, ਕੱਲ ਵਿਚਾਰੀ ਸੀ, ਪੰਚੇ ਰੁੰਨੇ, ਇਹ ਇੰਦਰੀਆਂ ਦੀ ਗੱਲ। ਰੋਕ ਲੱਗ ਗਈ ਹੁਣ ਅੱਖਾਂ ਤੇ, ਅੱਖਾਂ ਮਾੜਾ ਨਹੀਂ ਦੇਖਦੀਆਂ। ਪਹਿਲਾਂ ਮਾੜੇ ਪਾਸੇ ਜਾਂਦੀਆਂ ਸੀ, ਮਨ ਲੈ ਕੇ ਜਾਂਦਾ ਸੀ। ਪਹਿਲਾਂ ਕੰਨ ਆਪਣੀ ਸਿਫਤਾਂ ਸੁਣ ਕੇ ਫੁੱਲਦੇ ਸਨ, ਆਪਣੇ ਧੜੇ ਦੀ ਗੱਲ ਸੁਣ ਕੇ ਪ੍ਰਸੰਨ ਹੁੰਦੇ ਸੀ ਵੀ ਜਿਹੜੀ ਆਪਦੇ ਮੇਚ ਆਉਂਦੀ ਹੈ ਗੱਲ, ਜਿਹੜੀ ਆਪਣੇ ਮਤਲਬ ਦੀ ਗੱਲ ਹੈ। ਪਰ ਹੁਣ ਉਹ ਕੰਨ ਸੱਚ ਸੁਣਨ ਦੇ ਆਦੀ ਹੋ ਗਏ। ਹੁਣ ਜੇ ਕੋਈ ਕਮੀ ਦੱਸਦਾ ਤਾਂ ਉਹ ਬੰਦਾ ਦਿਲੋਂ ਪਿਆਰਾ ਲੱਗਣ ਲੱਗ ਪਿਆ, ਮਿੱਤਰ ਲੱਗਣ ਲੱਗ ਪਿਆ, ਧੰਨਵਾਦ ਦਿਲੋਂ ਕਰਦਾ, ਖਿੱਚਦਾ ਨਹੀਂ ਮਨ ਫਿਰ ਵੀ ਹਾਂ ਬਹੁਤ ਚੰਗਾ ਕੀਤਾ ਤਾਂ ਮੇਰੀ ਗਲਤੀ ਦੱਸਤੀ। ਜਿਹੜਾ ਮਨ ਪਹਿਲਾਂ ਕਲਪ ਜਾਂਦਾ ਸੀ, ਇੰਨਾ ਬਦਲਾਅ ਤੁਹਾਡਾ ਖੁਦ ਆਏਗਾ ਜਦੋਂ ਬਾਣੀ ਨੂੰ ਮੰਨੋਗੇ, ਸਮਝੋਗੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਇੰਦਰੀਆਂ ਤੇ ਰੋਕ ਲੱਗ ਗਈ, ਹੁਣ ਜੀਭ ਗਲਤ ਨਹੀਂ ਬੋਲਦੀ। ਜਿਹੜੀ ਜੀਭ ਪਹਿਲਾਂ ਚਾਰ ਬੰਦਿਆਂ ਨੂੰ ਕਿਸੇ ਤਕੜੇ ਨੂੰ ਵੇਖ ਕੇ ਉਹਦੀ ਸਿਫਤ ਕਰ ਦਿੰਦੀ ਸੀ, ਹੁਣ ਗੁਰੂ ਦੇ ਸ਼ਬਦ ਤੋਂ ਬਾਹਰੇ ਨਹੀਂ ਜਾਂਦੀ। ਹੁਣ ਡਰ ਨਿਕਲ ਗਿਆ ਮਨ ਚੋਂ ਵੀ ਨਹੀਂ, ਸੱਚ ਤੇ ਚੱਲਣਾ, ਕਿਉਂਕਿ ਗੁਰੂ ਦੇ ਸ਼ਬਦ ਦੀ ਵਿਚਾਰ ਜਦੋਂ ਅੰਦਰ ਚਲੀ ਗਈ, ਇਹ ਮਰਨ ਦਾ ਵੀ ਡਰ ਖਤਮ ਹੋ ਗਿਆ। ਇੰਨੀ ਸਿੱਖਿਆ ਗੁਰੂ ਨੇ ਇੰਨੇ ਚੰਗੇ ਢੰਗ ਨਾਲ ਸਮਝਾਤੀ ਵੀ ਬੰਦਾ ਮੁਨਕਰ ਹੋ ਹੀ ਨਹੀਂ ਸਕਦਾ। ਗੁਰੂ ਕਿਰਪਾ ਕਰਨ, ਕਰਮ ਮਿਲੈ ਸੱਚ ਪਾਈਐ, ਗੁਰਮੁਖ ਸਦਾ ਨਿਰੋਧ। ਅਗਲਾ ਬੰਦ ਹੈ ਜੀ, ਸੱਚੀ ਕਾਰ ਸੱਚ ਮਿਲੈ ਗੁਰਮਤਿ ਪੱਲੇ ਪਾਏ, ਸੋ ਨਰ ਜੰਮੈ ਨਾ ਮਰੈ ਨਾ ਆਵੈ ਨਾ ਜਾਏ, ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਂਦਾ ਜਾਏ। ਫਿਰ ਗੁਰੂ ਪਾਤਸ਼ਾਹ ਨੇ ਇਸੇ ਗੱਲ ਨੂੰ ਹੋਰ ਕਲੀਅਰ ਕਰਿਆ, ਸੱਚੀ ਕਾਰ ਸੱਚ ਮਿਲੈ। ਬਾਣੀ 'ਚ ਬਹੁਤ ਸ਼ਬਦ ਨੇ, ਤੁਰਤੇ ਕੋ ਤੁਰਦਾ ਮਿਲੈ, ਜੀਵਤ ਕੋ ਜੀਵਤ ਮਿਲੈ, ਮੂਏ ਕੋ ਮੂਆ। ਉੱਥੇ ਵੀ ਇਹ ਵਿਚਾਰ ਸ਼ਬਦ ਦੀ ਇਦਾਂ ਹੀ ਹੈ ਵੀ ਜਿਹੜਾ ਮਨ ਕਰਕੇ ਮਰਿਆ ਹੋਇਆ, ਹੁਣ ਮਰਿਆ ਹੋਇਆ ਮਰੇ ਨੂੰ ਕਿਵੇਂ ਮਿਲੇਗਾ? ਮੂਏ ਕੋ ਮੂਆ ਗੁਰਬਾਣੀ ਦੇ ਪਾਵਨ ਸ਼ਬਦ ਨੇ। ਜੀਵਤ ਜਿਹੜਾ ਸੱਚ ਨਾਲ ਜੁੜ ਗਿਆ, ਆਖਾਂ ਜੀਵਾਂ ਬਿਸਰੈ ਮਰ ਜਾਉ। ਸੌਖਾ ਕਰ ਲੋ ਵੀ ਗੁਰਮੁਖ ਬੰਦੇ ਦੀ ਗੁਰਮੁਖ ਨਾਲ ਹੀ ਦੋਸਤੀ ਹੋਵੇਗੀ। ਗੁਰਮੁਖ ਗੁਰਮੁਖ ਨਾਲ ਤੁਰਨਾ ਪਸੰਦ ਕਰੇਗਾ, ਪਰ ਮਨਮੁਖ ਬੰਦਾ ਮਨਮੁਖ ਨੂੰ ਲੱਭੇਗਾ। ਤੁਸੀਂ ਕਿਤੇ ਵਿਆਹ ਸ਼ਾਦੀ 'ਚ ਜਾਂਦੇ ਹੋ, ਬਹੁਤੇ ਜ਼ਿਆਦੇ ਇਕੱਠ 'ਚ ਜਾਂਦੇ ਹੋ, ਜਿੱਥੇ ਤੁਹਾਡੇ ਨਾਲ ਕੋਈ ਨਹੀਂ ਵੀ ਜਾਂਦਾ, ਤੁਸੀਂ ਇਕੱਲੇ ਜਾਂਦੇ ਹੋ, ਤਾਂ ਅਕਸਰ ਤੁਸੀਂ ਵੇਖਦੇ ਹੋ, ਤੁਸੀਂ ਕੋਈ ਨਾ ਕੋਈ ਮਨੁੱਖ ਵੇਖ ਕੇ ਜਿਹੜਾ ਤੁਹਾਨੂੰ ਲੱਗਦਾ ਵੀ ਹਾਂ ਉਹ ਬੰਦਾ ਸ਼ਰਾਬੀਆਂ ਕੁਆਬੀਆਂ 'ਚ ਜਾਣ ਵਾਲਾ ਨਹੀਂ, ਤੁਸੀਂ ਉਹਦੇ ਕੋਲੇ ਜਾ ਕੇ ਬੈਠੋਗੇ। ਪਰ ਜਿਹੜੇ ਨੇ ਸ਼ਰਾਬ ਪੀਣੀ ਹੈ, ਨਸ਼ਾ ਕਰਨਾ, ਉਹ ਉਹਨਾਂ ਨੂੰ ਵੇਖੇਗਾ, ਉਹ ਭੱਜ ਕੇ ਉਹ ਮੇਜ਼ਾਂ ਬੰਨੀ ਜਾਏਗਾ। ਐਸੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਸੱਚੀ ਕਾਰ ਹੈ। ਹੁਣ ਜਦੋਂ ਸੱਚੀ ਕਾਰ 'ਚ ਲੱਗ ਗਿਆ, ਉਹਦੇ ਮਿੱਤਰ ਵੀ ਸੱਚੀ ਕਾਰ ਵਾਲੇ ਬਣ ਗਏ। ਸੱਚ ਮਿਲੈ, ਫਿਰ ਉਹਨਾਂ ਨੇ ਗੁਰੂ ਦੀ ਬਾਣੀ ਦੀ ਸਿੱਖਿਆ ਆਪ ਅਪਣਾਈ ਹੋਈ ਹੈ, ਉਹਨਾਂ ਦੇ ਕੋਲੋਂ ਸੱਚ ਮਿਲਿਆ। ਗੁਰਮਤਿ ਪੱਲੇ ਪਾਏ, ਉਹਦੇ ਗੁਰਮਤਿ ਪੱਲੇ ਦੇ ਵਿੱਚ ਪੈ ਗਈ। ਜਿਵੇਂ ਆਪਾਂ ਕਹਿੰਦੇ ਕੁਛ ਪੱਲੇ ਪਿਆ। ਤੁਸੀਂ ਹੁਣ ਰੋਜ਼ਾਨਾ ਆਉਣੇ ਹੋ, ਸੱਚ ਜਾਣਿਓ, ਗੁਰੂ ਦੀ ਬਾਣੀ ਸਾਨੂੰ ਰੋਜ਼ ਸਮਝਾਉਂਦੀ ਹੈ। ਸਾਡੇ ਕੁਝ ਜੇ ਪੱਲੇ ਪੈ ਰਿਹਾ ਨਾ, ਤਾਂ ਇਦਾਂ ਮੰਨ ਲਓ ਵੀ ਆ ਗੁਰੂ ਦੀ ਮੱਤ ਸਾਡੇ ਪੱਲੇ ਪੈ ਰਹੀ ਹੈ, ਗੁਰੂ ਕਿਰਪਾ ਕਰ ਰਹੇ ਨੇ। ਸੱਚੀ ਕਾਰ ਸੱਚ ਮਿਲੈ, ਗੁਰਮਤਿ ਪੱਲੇ ਪਾਈ, ਸੋ ਨਰ ਜੰਮੈ ਨਾ ਮਰੈ, ਨਾ ਆਵੈ ਨਾ ਜਾਏ, ਨਾਨਕ ਦਰ ਪ੍ਰਧਾਨ ਸੋ ਦਰਗਹਿ ਪੈਂਦਾ ਜਾਏ। ਕਹਿੰਦੇ ਉਹ ਨਰ ਤੌਖਲਿਆਂ 'ਚ ਜਨਮ ਦਾ ਮਰਦਾ ਨਹੀਂ ਹੈ, ਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਇਦਾਂ ਦੀ ਪ੍ਰਧਾਨਗੀ ਲੈ ਲੈਂਦਾ, ਮਤਲਬ ਮੰਨਿਆ ਪਰਮੰਨਿਆ ਜਾਂਦਾ, ਉਹਦਾ ਸਤਿਕਾਰ ਹੁੰਦਾ, ਉਹਦੀ ਗੱਲ ਨੂੰ ਦੂਜੇ ਮੰਨਦੇ ਨੇ। ਪ੍ਰਧਾਨਗੀ ਦਾ ਭਾਵ ਹੈ ਵੀ ਉਹਦਾ ਹੁਕਮ ਲਾਗੂ ਹੋ ਜਾਂਦਾ। ਸੋ ਇੱਥੋਂ ਤੱਕ ਇਹ ਸ਼ਬਦ ਚੌਦਵਾਂ ਸ਼ਬਦ ਸੀ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਕਰਨੀ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।